ਹਾਂਜੀ, ਸਾਡੇ ਨਾਲ ਮੌਜੂਦ ਹਨ ਸੁਨੀਲ ਗਰੋਵਰ ਜੀ, ਜਿਨ੍ਹਾਂ ਨੇ ਰਾਮਲੀਲਾ ਦੇ ਵਿੱਚ ਰਾਵਣ ਦਾ ਜਿਹੜਾ ਅਦਾਕਾਰੀ ਕੀਤੀ ਹੈ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਗਰੋਵਰ ਸਾਹਿਬ, ਕਿਵੇਂ ਲੱਗਿਆ ਰਾਵਣ ਦਾ ਕਰੈਕਟਰ ਕਰਕੇ?
ਸਭ ਤੋਂ ਪਹਿਲਾਂ ਜੀ ਸਭ ਨੂੰ ਜੈ ਸ਼੍ਰੀ ਰਾਮ, ਕਿਉਂਕਿ ਇਹ ਆਪਣਾ ਅਸਲ ਮੂਲ ਹੈ, ਇਹ ਅਸਲ ਮੂਲ ਹੈ ਜੈ ਸ਼੍ਰੀ ਰਾਮ। ਇਹ ਇੱਕ ਕਿਰਦਾਰ ਸੀ ਜੋ ਅੱਜ ਨਿਭਾ ਰਿਹਾ ਸੀ। ਜਿਹੜਾ ਅਸਲੀ ਮੂਲ ਹੈ ਸਨਾਤਨ ਦਾ, ਉਹ ਹੈ ਜੈ ਸ਼੍ਰੀ ਰਾਮ।
ਹਾਂਜੀ, ਇਹ ਕਿੱਦਾਂ ਲੱਗਿਆ ਤੁਹਾਨੂੰ ਕਰੈਕਟਰ ਨਿਭਾ ਕੇ?
ਕਰੈਕਟਰ ਨਿਭਾ ਕੇ ਬਹੁਤ ਵਧੀਆ ਲੱਗਾ। ਹਰ ਸਾਲ ਨਿਭਾਉਣਾ ਮੈਂ, ਵਧੀਆ ਲੱਗਦਾ। ਹਰ ਸਾਲ ਇੱਕ ਨਵਾਂ ਐਕਸਪੀਰੀਅੰਸ ਬਣਦਾ ਇਸ ਚੀਜ਼ 'ਚ, ਵਧੀਆ ਲੱਗਦਾ ਹੈ।
ਇੰਨੇ ਦਿਨ ਰੌਣਕਾਂ ਲੱਗੀਆਂ ਰਹੀਆਂ, ਕਲਾਕਾਰਾਂ ਦੇ ਨਾਲ ਰਹੇ ਹੋ, ਅੱਜ ਅਖੀਰਲਾ ਦਿਨ ਹੈ, ਕਿਵੇਂ ਮਹਿਸੂਸ ਕਰਦੇ?
ਸਾਡੇ ਲਈ ਇਹ ਪਿਛਲੇ 2.5 ਮਹੀਨੇ ਸਾਡੇ ਚੱਲਦਾ ਨੂੰ ਹੋ ਗਿਆ ਹੈ। ਪਹਿਲੋਂ 2 ਮਹੀਨੇ ਰਿਹਰਸਲ ਤੇ 15 ਦਿਨ ਹੋ ਗਏ ਸਾਡੀ ਰਮਾਇਣ ਆਪਣੇ ਰਾਮਲੀਲਾ ਚੱਲਦੇ ਨੂੰ। ਅਸੀਂ ਆਪ ਖੁਦ ਸੋਚਦੇ ਹਾਂ ਕਈ ਕਈ ਵਾਰ ਵੀ ਯਾਰ, ਜਦੋਂ ਹੁਣ ਹਰ ਸਾਲ ਹੀ ਸਾਡੇ ਨਾਲ ਇਸ ਤਰ੍ਹਾਂ ਹੁੰਦਾ ਹੈ, ਜਦੋਂ ਰਾਮਲੀਲਾ ਸਮਾਪਤ ਹੁੰਦੀ ਹੈ ਆਪਦੀ ਗੱਲ ਤੇ ਜਿਵੇਂ ਜਿਵੇਂ ਕਿਰਦਾਰਾਂ ਦਾ ਜਿਹੜਾ ਸਮਾਪਤੀ ਹੁੰਦੀ ਜਾਂਦੀ ਹੈ, ਉਵੇਂ ਉਵੇਂ ਸਾਡੇ ਲਈ ਵੀ ਕਈ ਰਾਤਾਂ ਕੱਟਣੀਆਂ ਔਖੀਆਂ ਹੋ ਜਾਂਦੀਆਂ ਕਈ ਵਾਰ ਤਾਂ, ਕਿੰਨੇ ਦਿਨ ਤਾਂ, ਕਿਉਂਕਿ ਉਹ ਆਦਤ ਇੱਕ ਬਣ ਜਾਂਦੀ ਹੈ, ਹੈਬਿਟ ਬਣ ਜਾਂਦੀ ਹੈ ਉਸ ਚੀਜ਼ 'ਚ।
ਇੱਕ ਅੱਜ ਪਹਿਲੀ ਵਾਰੀ ਵੇਖਿਆ ਕਿ ਰਾਵਣ ਦੇ ਨਾਲ ਲੋਕ ਬੜੀਆਂ ਫੋਟੋਆਂ ਖਿਚਾ ਰਹੇ ਸੀ, ਕਿਵੇਂ ਮਹਿਸੂਸ ਹੁੰਦਾ?
ਇਹ ਹਰ ਸਾਲ ਕਰਾਉਂਦੇ ਆ ਜੀ, ਹਰ ਸਾਲ, ਕਿਉਂਕਿ ਹਰ ਨੂੰ ਹੁੰਦਾ ਵਾ, ਕਿਉਂਕਿ ਜਿਹੜਾ ਮੇਨ ਰੋਲ ਹੁੰਦਾ ਇਸ ਦਿਨ, ਇਹ ਲੰਕਾਪਤੀ ਰਾਵਣ ਦੇ ਹੀ ਹੁੰਦਾ ਹੈ ਆਹ ਦਿਨ ਤਾਂ, ਕਿਉਂਕਿ ਆਪਾਂ ਰਾਵਣ ਨੂੰ ਸਾੜ ਕੇ ਤੇ ਫੇਰ ਹੀ ਆਪਾਂ ਦੁਸਹਿਰਾ ਮਨਾਉਂਦੇ ਆ। ਤੇ ਲੋਕਾਂ ਨੂੰ ਵੀ ਹੁੰਦਾ ਵੀ ਯਾਰ, ਅਸੀਂ ਰਾਵਣ ਦੇ ਨਾਲ ਇੱਕ ਇੱਕ ਫੋਟੋ ਲੈ ਲਈਏ। ਰਾਵਣ ਦੇ ਵਿੱਚ ਕੀ ਸੀ? ਅਹੰਕਾਰ। ਅਹੰਕਾਰ ਮਤਲਬ ਮੈਂ, ਫਿਰ ਤਾਂ ਸਾਰਾ ਕੁਝ ਮੈਂ ਹੀ ਹੈ, ਮੈਂ ਹੀ ਬ੍ਰਹਮਾ, ਮੈਂ ਹੀ ਵਿਸ਼ਨੂੰ।
ਕੋਈ ਇੱਕ ਡਾਇਲੌਗ ਕੋਈ ਸੁਣਾ ਦਿਓ।
खर्च गंगा जल का होगा मेरे ही चरणों को धोने में, मेरा ही नाम गूंजेगा हर मंदिर के कोने में।
ਵਾਹ ਜੀ।
मुझसा पंडित, मुझसा योद्धा, संसार में ना कोई दूजा है। 10 शीश काट काट कर शिव शंकर को मैंने पूजा है।